ਸਹੀ ਆ ਨਾ? ਮੂਹਰੋਂ ਹੋ ਜਾਓ ਮਾੜਾ, ਘੇਰ ਦੋ। ਲੋ ਜੀ। ਮੋੜ ਲਓ, ਮੋੜ ਲਓ, ਬਸ ਮੋੜ ਲਓ। ਕਈ ਵਾਰ ਫੋਨ ਤੋਂ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਝਾਲ ਵਾਲੇ ਕੋਠੇ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਸੂਈ ਵੀ ਗਾਂ ਵਿਕਾਊ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ?
ਰਾਜਾ ਜੀ।
ਪਿੰਡ?
ਭਗਤਪੁਰਾ।
ਜ਼ਿਲ੍ਹਾ?
ਬਰਨਾਲਾ।
ਹਾਂ, ਵਹਿੜ ਦੀ ਜਾਣਕਾਰੀ ਦਿਓ, ਕਿਵੇਂ ਸੂਏ ਸੂਈ ਆ, ਕੀ ਗੱਲਬਾਤ ਹੈ ਜੀ?
ਇਹ ਦੂਜੇ ਸੂਏ ਸੂਈ ਆ ਵੀਰੇ।
ਠੀਕ ਆ, ਤੇ ਦੁੱਧ ਕਿੰਨਾ?
ਦੁੱਧ ਇਹਦੇ ਥੱਲੇ ਹੈਗਾ ਜੀ 6 ਕਿਲੋ।
ਠੀਕ ਆ।
ਹਾਂ।
6 ਲੀਟਰ।
6 ਲੀਟਰ।
ਤੇ ਬੱਚਾ ਕੀ ਇਹਦੇ?
ਬੱਚਾ ਉਹ ਬੈਠਾ ਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ ਜੀ ਇਹਨੂੰ?
ਡੇਢ ਕੁ ਮਹੀਨਾ ਹੋ ਗਿਆ ਹੋਊਗਾ।
ਡੇਢ ਮਹੀਨਾ ਹੋ ਗਿਆ ਜੀ।
ਹੂੰ।
ਠੀਕ ਆ, ਤੇ ਰੇਟ ਭਰਾ ਜਾਇਜ਼ ਆ, ਖਿੱਚ ਕੇ ਦੱਸ ਦੇ ਬਸ।
ਰੇਟ ਇਹਦਾ 30,000 ਰੁਪਈਆ ਬਈ।
ਠੀਕ ਆ, ਹਲੇ ਤਾਂ ਵਧੂਗੀ।
ਵੀ ਨਹੀਂ ਹੋਈ ਯਾਰ ਇਹ।
ਠੀਕ ਆ, ਜਿੰਨਾ ਹੈਗਾ ਸੋ ਸਹੀ ਦੱਸਿਆ ਦੁੱਧ।
ਹਾਂ, ਸਹੀ ਦੱਸਿਆ, ਚੋ ਲੇ ਚਾਰ ਡੰਗ ਚੋਈ।
ਚਾਰ ਡੰਗ ਚੋ ਲੇ ਜੀ।
ਹੂੰ।
ਲੋ ਭਰਾ।
ਸੀਲ ਠੰਡੀ ਪੂਰੀ ਹੈ, ਜਿਵੇਂ ਮਰਜੀ ਉਹ ਕਰੀ ਚੱਲ।
ਠੀਕ ਆ।
ਜਮੀ ਨਹੀਂ ਇਹਦਾ ਨਾਲ ਲੱਤ ਵੀ ਨਹੀਂ ਹਿਲਾਉਂਦੀ।
ਠੀਕ ਆ, ਤੋਰ ਦੋ ਭਰਾ। ਲੋ ਜੀ।
ਤੋਰਨੀ ਆ?
ਹਾਂਜੀ ਹਾਂਜੀ, ਤੋਰਨੀ ਤਾਂ। ਗੇੜਾ ਦਵਾ ਦੋ ਮਾੜਾ ਜਿਹਾ, ਕਿਉਂਕਿ ਲੱਤਾਂ ਬਾਰਾਂ ਦਾ ਪਤਾ ਲੱਗ ਜਾਂਦਾ ਵੀ ਹਾਂ ਅੰਗ ਪੈਰ ਸਹੀ ਆ ਨਾ। ਮੂਹਰੋਂ ਹੋ ਜਾਓ ਮਾੜਾ, ਘੇਰ ਦੋ। ਲੋ ਜੀ। ਮੋੜ ਲਓ, ਮੋੜ ਲਓ, ਬਸ ਮੋੜ ਲਓ। ਕਈ ਵਾਰ ਫੋਨ ਤੋਂ ਡਰ ਜਾਂਦਾ ਪਸ਼ੂ। ਲੋ ਜੀ। ਬਾਈ ਕਹਿੰਦਾ ਚਾਹੇ ਦੋ ਡੰਗ ਤਿੰਨ ਡੰਗ ਚੋ ਕੇ ਤਸੱਲੀ ਕਰਕੇ ਲਿਜਾ ਸਕਦੇ ਆ। ਠੀਕ ਹੈ ਜੀ। ਲੋ ਜੀ। ਬਾਈ ਜੀ ਨਾਲ ਜਰੂਰ ਕਨੈਕਟ ਕਰੋ ਭਰਾ, ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ। ਠੀਕ ਹੈ ਜੀ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.